ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਤਵਾਰੀਖ ਦਾ ਸ਼ਾਇਦ ਹੀ ਕੋਈ ਇਹੋ ਜਿਹਾ ਦਿਨ ਹੋਵੇ ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਰਜੀਵੜੇ ਦੂਲੇ ਸਿੰਘਾਂ ਨੇ ਸ਼ਹਾਦਤ ਨਾ ਦਿੱਤੀ ਹੋਵੇ। ਅੱਜ ਜਿਸ ਮਹਾਨ ਪੁਰਖ ਦੀ ਆਪਾਂ ਬਾਤ ਪਾਉਣ ਲੱਗੇ ਹਾਂ, ਉਹਦਾ ਜੀਵਨ ਸਾਡੇ ਸਾਹਮਣੇ ਮਿਸਾਲ ਹੈ ਕਿ ਜਦੋਂ ਗੁਰੂ ਦੀ ਕਰਾਮਾਤ ਵਾਪਰਦੀ ਹੈ, ਜਦੋਂ ਗੁਰੂ ਦੀ ਬਖਸ਼ਿਸ਼ ਦੀ ਮਿਹਰ ਦੀ ਦ੍ਰਿਸ਼ਟੀ ਕਿਸੇ ਉੱਤੇ ਪੈਂਦੀ ਹੈ ਤੇ ਕਿਵੇਂ ਖੋਟਿਓਂ ਖਰਾ ਹੋ ਜਾਂਦਾ ਹੈ। ਇੱਕੋ ਬੰਦਾ ਜਿਹੜਾ ਅਹੰਕਾਰ ਦੇ ਅਧੀਨ ਅੰਨ੍ਹਾ ਹੋਇਆ, ਧਰਮ ਦਾ ਲਿਬਾਸ ਪਾ ਕੇ ਕੇਵਲ ਲੋਕਾਂ ਨੂੰ ਦੁੱਖ ਹੀ ਦੇ ਰਿਹਾ ਸੀਗਾ, ਪਰ ਜਦੋਂ ਸਤਿਗੁਰੂ ਉਹਦੇ ਡੇਰੇ ਤੇ ਜਾਂਦੇ ਨੇ ਤੇ ਉਹ ਸਤਿਗੁਰੂ ਦਾ ਦਰਸ਼ਨ ਕਰਦਾ ਹੈ, ਬਸ ਉਹਦਾ ਜੀਵਨ ਪਲਟ ਜਾਂਦਾ ਹੈ। ਹੱਥ ਜੋੜ ਕੇ ਆਖਦਾ ਹੈ, ਜਦੋਂ ਸਤਿਗੁਰੂ ਪੁੱਛਦੇ ਤੂੰ ਕੌਣ ਹੈ? ਮਹਾਰਾਜ ਤੁਹਾਡਾ ਬੰਦਾ। ਤੇ ਪਾਤਸ਼ਾਹ ਨੇ ਆਖਿਆ ਫਿਰ ਬੰਦਿਆਂ ਵਾਲੇ ਕੰਮ ਕਿਉਂ ਨਹੀਂ ਸਾਡੇ? ਤੇ ਅੱਗੋਂ ਬੇਨਤੀ ਕੀਤੀ, ਸੱਚੇ ਪਾਤਸ਼ਾਹ ਤੂੰ ਆਪਣਾ ਹੱਥ ਮੇਰੇ ਸਿਰ ਤੇ ਰੱਖ, ਤੇਰੇ ਬੰਦਿਆਂ ਵਰਗੇ ਕੰਮ ਵੀ ਤੇ ਤੂੰ ਹੀ ਕਰਾਉਣੇ ਆ। ਮਹਾਰਾਜ ਨੇ ਉਹਨੂੰ ਖੰਡੇ ਬਾਟੇ ਦੀ ਪੌਲ ਦਿੱਤੀ ਆਪਣੇ ਹੱਥੀਂ ਤੇ ਮਾਧੋ ਦਾਸ ਬੈਰਾਗੀ ਤੋਂ ਬੰਦਾ ਸਿੰਘ ਬਣਾ ਦਿੱਤਾ। ਬਹਾਦਰ ਦਾ ਖਿਤਾਬ ਉਹਨੂੰ ਪ੍ਰਾਪਤ ਹੋਇਆ। ਨੰਦੇੜ ਦੀ ਧਰਤੀ ਤੋਂ ਚੱਲ ਕੇ ਪੰਜਾਬ ਆਇਆ। ਗੁਰੂ ਮਹਾਰਾਜ ਨੇ ਪੰਜ ਤੀਰ ਬਖਸ਼ਿਸ਼ ਕੀਤੇ। ਪੰਜ ਪ੍ਰਧਾਨੀ ਪ੍ਰਣਾਲੀ ਦੀ ਸਰਪ੍ਰਸਤੀ ਦੇ ਥੱਲੇ ਉਹਨੂੰ ਪੰਜਾਬ ਵਿੱਚ ਭੇਜਿਆ। ਪੰਜਾਬ ਵਿੱਚ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੇ ਮੁਗਲਿਆ ਸਲਤਨਤ ਦੀ ਇੱਟ ਨਾਲ ਇੱਟ ਖੜਕਾ ਦਿੱਤੀ, ਉਹਦੀਆਂ ਜੂਲਾਂ ਹਿਲਾ ਕੇ ਰੱਖ ਦਿੱਤੀਆਂ। ਇਸ ਧਰਤੀ ਦੇ ਉੱਤੇ ਗੁਲਾਮੀ ਦੇ ਵਿਰੁੱਧ ਇਹੋ ਜਿਹਾ ਮੁਹਾਜ ਇਕੱਠਾ ਕੀਤਾ ਕਿ ਇੱਕ ਦਿਨ ਉਹ ਸੁਭਾਗੀਆਂ ਘੜੀਆਂ ਆਈਆਂ ਜਦੋਂ ਸਰਹਿੰਦ, ਹਿੰਦ ਦਾ ਸਰ ਬਾਬਾ ਬੰਦਾ ਸਿੰਘ ਬਹਾਦਰ ਦੇ ਪੈਰਾਂ ਦੇ ਥੱਲੇ ਆਇਆ ਹੋਇਆ ਸੀ।
ਮੁਖਲਸਗੜ੍ਹ ਨੂੰ ਆਪਣੀ ਰਾਜਧਾਨੀ ਬਣਾਇਆ, ਲੋਹਗੜ੍ਹ ਦਾ ਨਾਮ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਕੇ ਜਾਰੀ ਕੀਤੇ, ਮੋਹਰ ਬਣਾਈ, ਕਿਰਤੀਆਂ ਨੂੰ ਉਹਨਾਂ ਦੇ ਬਣਦੇ ਹੱਕ ਦਿੱਤੇ, ਹਲਵਾਕਾਂ ਨੂੰ ਜ਼ਮੀਨਾਂ ਦਿੱਤੀਆਂ। ਬੜਾ ਹੀ ਸਕੂਨਮਈ ਰਾਜ ਹੈ ਜਿਹੜਾ ਉਹ ਪੰਜਾਬ ਦੀ ਧਰਤੀ ਦੇ ਉੱਤੇ ਸਥਾਪਿਤ ਕੀਤਾ। ਜਿਹੜਾ ਹਲੇਮੀ ਰਾਜ ਗੁਰਬਾਣੀ ਦੇ ਵਿੱਚ ਰੂਪਮਾਨ ਕੀਤਾ ਗਿਆ ਸੀ, ਉਹਨੂੰ ਸਾਕਾਰ ਰੂਪ ਦੇ ਵਿੱਚ ਗੁਰੂ ਕੇ ਬੰਦੇ ਨੇ ਪ੍ਰਗਟ ਕੀਤਾ। ਸਮਾਂ ਆਪਣੀ ਟੋਰ ਤੁਰਿਆ। ਇਹ ਥਾਵਾਂ ਖੁੱਸੀਆਂ ਖਾਲਸੇ ਦੇ ਕੋਲ। ਗੁਰੂ ਦਾ ਹੱਥ ਸੀ ਖਾਲਸੇ ਦੇ ਸਿਰ ਉੱਤੇ। ਲੰਮਾ ਚੌੜਾ ਸਮਾਂ ਸੰਘਰਸ਼ ਚੱਲਦਾ ਰਿਹਾ। ਬਹਾਦਰ ਸ਼ਾਹ ਬਾਦਸ਼ਾਹ ਤੇ ਇੰਨਾ ਭੈਭੀਤ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੋਂ ਕਮਲਾ ਹੋ ਕੇ ਮੋਇਆ। ਫਿਰ ਵੇਖੋ ਵਖਤ ਦੀ ਚਾਲ ਹੈ। ਭਾਈ ਦੁਨੀ ਚੰਦ ਦਾ ਹਾਤਾ ਸੀ, ਗੜ੍ਹੀ ਸੀ, ਜਿਹਨੂੰ ਗੁਰਦਾਸ ਨੰਗਲ ਦੀ ਗੜ੍ਹੀ ਆਖਿਆ ਜਾਂਦਾ ਹੈ। ਉੱਥੇ ਘੇਰਾ ਪੈ ਗਿਆ। ਰਾਜ ਫਰੁਖਸੀਅਰ ਬਾਦਸ਼ਾਹ ਦਾ। ਘੇਰਾ ਪਾਉਣ ਵਾਲਾ ਹੈ ਜਿਹੜਾ ਉਹ ਅਬਦੁਲ ਸਮਦ ਖਾਂ ਹੈ, ਜਿਹਦੇ ਕੋਲ ਉਹਨਾਂ ਵੇਲਿਆਂ ਦੇ ਵਿੱਚ ਲਾਹੌਰ ਦੀ ਗਵਰਨਰੀ ਆਈ ਹੈ। ਇਹ ਘੇਰਾ ਲੰਮਾ ਪੈਂਦਾ ਤੁਰਿਆ ਗਿਆ। ਅੰਦਰ ਦੋ ਧੜੇ ਵੀ ਹੋਏ ਸਿੰਘਾਂ ਦੇ। ਇੱਕ ਧੜਾ ਇਹ ਘੇਰਾ ਤੋੜ ਕੇ ਨਿਕਲ ਜਾਣ ਦੀ ਗੱਲ ਕਰ ਰਿਹਾ ਸੀ ਤੇ ਦੂਜਾ ਉੱਥੇ ਜੂਝ ਕੇ ਸ਼ਹੀਦ ਹੋਣ ਦੀ। ਅਖੀਰ ਫੈਸਲਾ ਹੋ ਗਿਆ। ਬਾਬਾ ਬੰਦਾ ਸਿੰਘ ਜੀ ਕਹਿਣ ਲੱਗੇ ਵੀ ਮੈਂ ਤੇ ਇੱਥੇ ਹੀ ਸਾਥੀਆਂ ਨਾਲ ਡਟਾਂਗਾ, ਤੇ ਬਾਬਾ ਮਨੋਹਰ ਸਿੰਘ ਜੀ ਜਿਹੜੇ ਉਹ ਆਪਣੇ ਕੋਈ ਨਾਲ ਦੇ ਕਰੀਬੀਆਂ ਦੇ ਨਾਲ ਘੇਰਾ ਤੋੜ ਕੇ ਬਾਹਰ ਨਿਕਲ ਗਏ ਸਨ। ਕਈ ਮਹੀਨੇ ਇਹ ਘੇਰਾ ਪਿਆ ਰਿਹਾ। ਜਰਵਾਣਿਆਂ ਦੀਆਂ ਕਿਰਪਾਨਾਂ ਦੇ ਅੰਦਰ, ਹਥਿਆਰਾਂ ਦੇ ਵਿੱਚ ਇੰਨਾ ਦਮ ਖਮ ਨਹੀਂ ਸੀ ਕਿ ਖਾਲਸੇ ਨੂੰ ਝੁਕਾ ਸਕਦੀਆਂ, ਡੁਲਾ ਸਕਦੀਆਂ, ਪਰ ਢਿੱਡ ਤੇ ਸਭ ਦੇ ਹੀ ਲੱਗਾ ਹੋਇਆ। ਇਹ ਘੇਰਾ ਏਡਾ ਕੁ ਪੀਡਾ ਹੋ ਗਿਆ ਨਾ ਕਿ ਬਾਹਰੋਂ ਦਾਣਾ ਪਾਣੀ ਅੰਦਰ ਆਉਣਾ ਬੰਦ ਹੋ ਗਿਆ। ਭੁੱਖ ਨਾਲ ਨਿਢਾਲ ਹੋਣੇ ਸ਼ੁਰੂ ਹੋ ਗਏ। ਮੁੱਢਲੇ ਰੂਪ ਦੇ ਵਿੱਚ ਤੇ ਅੰਦਰਲੇ ਜਨੌਰਾਂ ਨੂੰ ਝਟਕਾਇਆ ਗਿਆ। ਫਿਰ ਹੌਲੀ ਹੌਲੀ ਲੱਕੜ ਦੀ ਵੀ ਥੁੜ ਪੈ ਗਈ। ਅੱਗ ਬਾਲਣ ਖੁਣੋਂ ਵੀ ਗਏ। ਕੱਚਾ ਮਾਸ ਵੀ ਖਾਧਾ ਸਿੰਘਾਂ ਨੇ। ਇਸੇ ਕਰਕੇ ਕਈ ਬਿਮਾਰ ਹੋ ਕੇ ਵੀ ਮੋਏ।
ਅਖੀਰ ਨੂੰ ਬਿਲਕੁਲ ਦਮ ਖਮ ਖਾਲਸੇ ਦਾ ਨਿਕਲ ਚੁੱਕਾ ਸੀ, ਭੁੱਖ ਹੱਥੋਂ ਮਜਬੂਰ ਹੋ ਚੁੱਕੇ ਸਨ, ਸਰੀਰ ਨਿਢਾਲ ਪੈ ਚੁੱਕੇ ਸਨ ਜੀ। ਉਦੋਂ ਦਸੰਬਰ ਸਤਾਰਾਂ ਸੌ ਪੰਦਰਾਂ ਈਸਵੀ ਨੂੰ ਅਬਦੁਲ ਸਮਦ ਖਾਂ ਦੇ ਭਾਗ ਜਾਗੇ ਤੇ ਗੜ੍ਹੀ ਦੇ ਉੱਤੇ ਇਹਨਾਂ ਕਬਜ਼ਾ ਕਰ ਲਿਆ। ਗੜ੍ਹੀ ਦੇ ਉੱਤੇ ਕਬਜ਼ਾ ਕਰਨ ਤੋਂ ਬਾਅਦ ਫਾਰਸੀ ਦੀਆਂ ਲਿਖਤਾਂ ਦੱਸਦੀਆਂ ਨੇ ਕਿ ਇਹ ਇੰਜ ਟੁੱਟ ਕੇ ਉਹਨਾਂ ਦੇ ਉੱਤੇ ਪੈਂਦੇ ਨੇ, ਖਾਲਸੇ ਦੇ ਉੱਤੇ। ਉਹਨਾਂ ਦੇ ਵਿੱਚੋਂ ਤਿੰਨ ਸੌ ਸਿੰਘਾਂ ਨੂੰ ਹੱਥ ਪੈਰ ਜਕੜ ਕੇ ਰਾਵੀ ਦੇ ਕਿਨਾਰੇ ਲਿਜਾ ਕੇ ਇਹਨਾਂ ਨੇ ਕਤਲ ਕਰ ਦਿੱਤਾ, ਸ਼ਹੀਦ ਕਰ ਦਿੱਤਾ। ਉਹਨਾਂ ਦੇ ਪੇਟ ਚਾਖ ਕੀਤੇ ਗਏ, ਇਹ ਦੇਖਣ ਦੇ ਵਾਸਤੇ ਕਿ ਕਿਤੇ ਇਹਨਾਂ ਸੋਨੇ ਦੀਆਂ ਮੋਹਰਾਂ ਤਾਂ ਨਹੀਂ ਨਿਕਲੀਆਂ ਹੋਈਆਂ। ਉਹਨਾਂ ਦੇ ਸਿਰ ਧੜ ਤੋਂ ਅਲੱਗ ਕਰ ਦਿੱਤੇ ਗਏ। ਆਸਾ ਪਾਸਾ ਖੂਨ ਦੇ ਨਾਲ ਲੱਥ-ਪੱਥ ਸੀਗਾ ਜੀ। ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਨਾਲ ਕੋਈ ਸੱਤ ਸੌ ਚਾਲੀ ਦੇ ਕਰੀਬ ਜਿਹੜੇ ਸਿੰਘ ਸਨ, ਬਾਬਾ ਬੰਦਾ ਸਿੰਘ ਦਾ ਆਪਣਾ ਪਰਿਵਾਰ ਤੇ ਕੁਝ ਮੁਖੀ ਸਿੱਖ ਜਿਹੜੇ ਸਨ, ਉਹ ਗ੍ਰਿਫਤਾਰ ਹੋ ਜਾਂਦੇ। ਇਸ ਵਕਤ ਇੱਥੋਂ ਪ੍ਰਾਪਤ ਕੀ ਹੋਇਆ? ਜਦੋਂ ਗੁਰਦਾਸ ਨੰਗਲ ਦੀ ਗੜ੍ਹੀ ਦੇ ਉੱਤੇ ਕਬਜ਼ਾ ਕੀਤਾ ਤੇ ਪਤਾ ਲੱਗਦਾ ਹੈ ਤਲਵਾਰਾਂ ਹਜ਼ਾਰ ਦੇ ਕਰੀਬ ਸਨ, ਢਾਲਾਂ ਦੋ ਸੌ ਅਠੱਤਰ, ਤੀਰ ਕਮਾਨ ਇੱਕ ਸੌ ਤਿਹੱਤਰ, ਰਾਮ ਜੰਗੇ ਬੰਦੂਕਾਂ ਜਿਹੜੀਆਂ ਸੀ ਉਹ ਇੱਕ ਸੌ ਅੱਸੀ, ਜਮਦਾੜ ਇੱਕ ਸੌ ਚੌਦਾਂ, ਕਰਦਾਂ ਦੋ ਸੌ ਸਤਾਰਾਂ, ਸੋਨੇ ਦੀਆਂ ਮੋਹਰਾਂ ਕੇਵਲ ਤੇਈ ਮਿਲੀਆਂ, ਰੁਪਏ ਇਹ ਥੋੜ੍ਹੇ ਜ਼ਿਆਦੇ ਸੀ, ਛੇ ਸੌ ਮਿਲਿਆ ਤੇ ਥੋੜ੍ਹੇ ਜਿਹੇ ਸੋਨੇ ਦੇ ਗਹਿਣੇ ਮਿਲੇ ਸੀਗੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਅਬਦੁਲ ਸਮਦ ਖਾਂ ਹਾਥੀ ਦੇ ਉੱਤੇ ਲੱਦ ਕੇ ਪਿੰਜਰੇ ਦੇ ਵਿੱਚ ਪਾ ਕੇ ਤੇ ਬਕਾਇਦਾ ਨਾਲ ਦੋ ਆਪਣੇ ਅਫਸਰਾਂ ਨੂੰ ਵੀ ਬੰਦਾ ਸਿੰਘ ਬਹਾਦਰ ਦੇ ਬੰਨ੍ਹ ਕੇ, ਤਾਂ ਕਿ ਕਿਤੇ ਇਹ ਉੱਡ ਹੀ ਨਾ ਜਾਏ, ਕਿਤੇ ਇੰਨਾ ਜ਼ਿਆਦਾ ਭੈ ਭੀਤ ਸੀ, ਇਹਦੇ ਨਾਲ ਦੇ ਸਿੰਘਾਂ ਦੇ ਸਮੇਤ ਇਹਨਾਂ ਨੂੰ ਜਕੜ ਕੇ ਲਾਹੌਰ ਲੈ ਆਇਆ। ਉਧਰ ਫਰੁਖਸੀਅਰ ਬਾਦਸ਼ਾਹ ਨੂੰ ਸੁਨੇਹਾ ਲਾ ਦਿੱਤਾ ਗਿਆ ਕਿ ਇਸ ਤਰ੍ਹਾਂ ਬੰਦਾ ਸਿੰਘ ਸਾਡੀ ਗ੍ਰਿਫਤ ਵਿੱਚ ਹੈ। ਉਹਨੇ ਆਖਿਆ ਵੀ ਤੂੰ ਦਿੱਲੀ ਭੇਜ ਇਹਨਾਂ ਨੂੰ। ਇਹਨੇ ਆਖਿਆ ਮੈਂ ਲੈ ਆਉਣਾ। ਉਹ ਕਹਿਣ ਲੱਗਾ ਵੀ ਨਹੀਂ, ਤੂੰ ਪਿੱਛੇ ਦੇ ਹਾਲਾਤ ਸੰਭਾਲ, ਆਪਣੇ ਮੁੰਡੇ ਜ਼ਕਰੀਆ ਖਾਨ ਨੂੰ ਤੇ ਜਿਹੜਾ ਕਮਰੂਦੀਨ ਹੈ ਉਹਨਾਂ ਨੂੰ ਭੇਜ ਦੇ।
ਉਹਨਾਂ ਦੇ ਹੱਥ। ਚਲੋ ਜੀ, ਇਹਨੇ ਆਖਿਆ ਵੀ ਇਹ ਵੀ ਠੀਕ ਹੈ। ਇਹਦੇ ਮੁੰਡੇ ਨੇ ਸੋਚਿਆ ਵੀ ਇਹ ਦੋ ਢਾਈ ਸੌ ਸਿੰਘਾਂ ਦੇ ਸਿਰ ਲੈ ਕੇ ਜਾਵਾਂਗੇ, ਇਹਦੇ ਨਾਲ ਕੋਈ ਸਾਡੀ ਸ਼ਾਨ ਤੇ ਸ਼ੋਭਾ ਤੇ ਹੈ ਨਹੀਂ। ਇਹਨੇ ਫਿਰ ਹੁਕਮ ਦੇ ਦਿੱਤਾ ਚੌਧਰੀ ਨੂੰ ਸੱਦ ਕੇ ਵੀ ਜਿੱਥੇ ਵੀ ਕੋਈ ਸਿੱਖ ਦਿਖਦਾ ਹੈ ਸਾਨੂੰ ਕਨਸੋ ਕੱਢ ਕੇ ਦਿਓ ਜਾਂ ਉਹਨੂੰ ਕਤਲ ਕਰਕੇ ਉਹਦਾ ਸਿਰ ਹੈ ਜਿਹੜਾ ਉਹ ਲਿਆ ਕੇ ਦਿਓ। ਇਸ ਤਰ੍ਹਾਂ ਮੰਨਿਆ ਜਾਂਦਾ ਹੈ ਵੀ ਸੱਤ ਸੌ ਦੇ ਕਰੀਬ ਗੱਡੇ ਭਰ ਗਏ ਸਿੱਖਾਂ ਦੇ ਸਿਰਾਂ ਦੇ, ਜਿਨ੍ਹਾਂ ਨੂੰ ਲੈ ਕੇ ਤੁਰ ਪਏ ਇੱਧਰ ਦਿੱਲੀ ਵੱਲ ਨੂੰ। ਬਾਬਾ ਬੰਦਾ ਸਿੰਘ ਬਹਾਦਰ, ਸੱਤ ਸੌ ਚਾਲੀ ਸਿੰਘ, ਉਹਨਾਂ ਦੇ ਪਰਿਵਾਰ ਦਿੱਲੀ ਜਦੋਂ ਲੈ ਕੇ ਪਹੁੰਚਦੇ ਆ, ਇੱਥੇ ਲੋਕ ਸਵਾਲ ਕਰ ਰਹੇ ਸਨ ਵੀ ਹੁਣੇ ਤੁਹਾਨੂੰ ਕਤਲ ਕਰ ਦੇਣਗੇ, ਤੇ ਸਿੰਘ ਜਵਾਬ ਦਿੰਦੇ ਸਨ, ਕਤਲ ਹੋਣ ਤੋਂ ਅਸੀਂ ਨਹੀਂ ਜੇ ਡਰਦੇ। ਜੇ ਕਤਲ ਹੋਣ ਦਾ ਭੈ ਹੁੰਦਾ ਤੇ ਤੁਹਾਡੇ ਨਾਲ ਲੜਦੇ ਹੀ ਕਿਉਂ ਅਸੀਂ? ਇਹ ਤੁਹਾਨੂੰ ਵੀ ਪਤਾ ਹੈ ਕਿ ਜਿਉਂਦੇ ਜੀ ਅਸੀਂ ਤੁਹਾਡੇ ਹੱਥ ਨਹੀਂ ਆ ਸਕਦੇ ਸੀਗੇ ਜੀ। ਇਹ ਤੇ ਬਸ ਭੁੱਖ ਹੀ ਉੱਤੇ ਹਾਵੀ ਹੋ ਗਈ ਤੇ ਸਰੀਰ ਨਿਢਾਲ ਪੈ ਗਏ, ਨਹੀਂ ਸਾਡੇ ਕਾਰਨਾਮੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਨੇ। ਚਲੋ, ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ ਗਿਆ। ਇਹ ਮਾਰਚ ਦੇ ਦਿਨ ਨੇ। ਤ੍ਰਿਪੋਲੀਆ ਜੇਲ੍ਹਖਾਨੇ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਰੱਖਿਆ ਗਿਆ। ਜਨਾਨਖਾਨੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਪਤਨੀ ਤੇ ਉਹਨਾਂ ਦਾ ਪੁੱਤਰ ਅਜੇ ਸਿੰਘ ਭੇਜ ਦਿੱਤੇ ਗਏ। ਤੇ ਇਹਦੇ ਨਾਲ ਹੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਸਿੱਖ ਸਨ ਉਹ ਸਰਬਰਾਹ ਖਾਨ ਜਿਹੜਾ ਕੋਤਵਾਲ ਸੀਗਾ ਉਹਦੇ ਹਵਾਲੇ ਕੀਤੇ ਗਏ ਵੀ ਰੋਜ਼ ਤੂੰ ਸੌ ਸੌ ਕਰਕੇ ਸਿੱਖ ਸ਼ਹੀਦ ਕਰਿਆ ਕਰ। ਛੇ ਸੌ ਚੁਰਾਨਵੇਂ ਦੇ ਕਰੀਬ ਉਹਨੇ ਸਿੱਖ ਸ਼ਹੀਦ ਕੀਤੇ। ਪੰਜ ਮਾਰਚ ਤੋਂ ਉਹਨੇ ਇਹ ਕੰਮ ਸ਼ੁਰੂ ਕੀਤਾ ਤੇ ਨਿਰੰਤਰ ਚੱਲਦਾ ਰਿਹਾ ਪੰਜ, ਛੇ, ਸੱਤ, ਅੱਠ, ਨੌ ਤੇ ਦਸ ਤਰੀਕ ਤੱਕ, ਗਿਆਰਾਂ ਤੱਕ ਇਹ ਕੰਮ ਚੱਲਿਆ ਜੀ। ਇੱਕ ਵੀ ਸਿੱਖ ਨਹੀਂ ਸੀ ਜਿਹਨੇ ਆਪਣੀ ਜਾਨ ਬਚਾਉਣ ਵਾਸਤੇ ਕੋਈ ਮਿੰਨਤ ਤੇ ਤਰਲਾ ਕੀਤਾ ਹੋਵੇ। ਈਸਟ ਇੰਡੀਆ ਕੰਪਨੀ ਦੇ ਦੋ ਅਫਸਰ ਇੱਥੇ ਫਿਰਦੇ ਸਨ, ਉਹਨਾਂ ਨੇ ਆਪਣੇ ਅੱਖੀਂ ਦੇਖਿਆ। ਉਹ ਕਹਿੰਦੇ ਵੀ ਵਾਕਈ ਆਪਣੇ ਧਰਮ ਤੇ ਅਡਿੱਗ ਖਲੋਤੇ ਰਹੇ, ਕਿਸੇ ਨੂੰ ਨਹੀਂ ਡੁਲਾ ਸਕੇ। ਇੱਥੋਂ ਤੱਕ ਖਾਫੀ ਖਾਨ ਵਰਗਿਆਂ ਨੇ ਲਿਖਿਆ ਵੀ ਇੱਕ ਬੀਬੀ ਜਿਹਦਾ ਬੱਚਾ ਇਹਨਾਂ ਸਿੰਘਾਂ ਦੇ ਵਿੱਚ ਗ੍ਰਿਫਤਾਰ ਕੀਤਾ ਹੋਇਆ ਸੀ ਨਾ, ਉਹ ਸਰਕਾਰੇ ਦਰਬਾਰੇ ਜਾ ਕੇ ਰੁੱਕਾ ਲਿਖਵਾ ਲਏ ਵੀ ਮੇਰਾ ਪੁੱਤ ਤੇ ਸਿੱਖ ਹੈ ਹੀ ਨਹੀਂ ਗਾ।
ਤੇ ਉਹਦੇ ਪੁੱਤ ਨੇ ਉਧਰੋਂ ਉਹਨੂੰ ਸ਼ਹੀਦ ਕਰਨ ਲੱਗੇ ਆ। ਮੁੱਢੀ ਦੇ ਉੱਤੇ ਉਹਨੇ ਸਿਰ ਰੱਖਿਆ ਹੋਇਆ, ਜਲਾਦ ਕਿਰਪਾਨ ਚੁੱਕ ਕੇ ਖਲੋਤਾ, ਉਧਰੋਂ ਉਹਨੇ ਰੁੱਕਾ ਲਿਆ ਕੇ ਜਿਹੜਾ ਕੁਤਵਾਲ ਸੀਗਾ ਸਰਬਰਾਹ ਖਾਨ, ਉਹਨੂੰ ਫੜਾ ਦਿੱਤਾ। ਉਹਨੇ ਰੋਕ ਦਿੱਤਾ। ਮੁੰਡੇ ਨੂੰ ਪੁੱਛਿਆ ਵੀ ਕੀ ਹੋ ਗਿਆ? ਕਹਿਣ ਲੱਗੇ ਤੇਰੀ ਮਾਂ ਕਹਿੰਦੀ ਆ ਵੀ ਤੂੰ ਸਿੱਖ ਨਹੀਂ। ਉਹ ਕਹਿੰਦਾ ਇਹ ਝੂਠ ਬੋਲਦੀ ਹੈ, ਮੈਂ ਸਿੱਖ ਹਾਂ, ਮੈਨੂੰ ਸਿੱਖ ਹੋਣ ਦੇ ਉੱਤੇ ਮਾਣ ਹੈ ਜੀ, ਤੇ ਮੈਂ ਤੁਹਾਨੂੰ ਵੀ ਆਖਾਂਗਾ ਕਿ ਤੁਸੀਂ ਜਲਦੀ ਕਰੋ, ਜਿਸ ਰਸਤੇ ਮੇਰੇ ਭਰਾ ਗਏ ਨੇ ਮੈਂ ਵੀ ਉਸੇ ਰਸਤੇ ਜਾਣਾ। ਉਹਦੀ ਇੰਨੀ ਗੱਲ ਸੁਣੀ, ਜਲਾਦ ਨੇ ਆਖਿਆ ਰੱਖ ਮੁੱਢੀ ਉੱਤੇ ਸਿਰ। ਉਹ ਗੁਰੂ ਕੇ ਸਿੱਖ ਨੇ, ਬੱਚੇ ਨੇ ਰੱਖਿਆ ਮੁੱਢੀ ਤੇ ਸਿਰ। ਜਲਾਦ ਨੇ ਵਾਰ ਕੀਤਾ, ਸਿਰ ਬੁੜਕ ਕੇ ਹੋ ਗਿਆ, ਧੜ ਉੱਥੇ ਹਿੱਲ ਰਿਹਾ ਸੀਗਾ। ਦੁਨੀਆ ਦੰਦਾਂ ਥੱਲੇ ਜੀਭ ਲੈ ਕੇ ਬੈਠੀ ਹੋਈ ਸੀਗੀ, ਖਾਲਸੇ ਦੀ ਬਹਾਦਰੀ ਦੇਖੀ ਜਾ ਰਹੀ ਸੀਗੀ। ਇਹ ਛੇ ਸੌ ਚੁਰਾਨਵੇਂ ਸਿੰਘ ਸ਼ਹੀਦ ਕਰਨ ਤੋਂ ਬਾਅਦ ਕੁਛ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਿੱਖ ਸਨ ਤੇ ਬਾਬਾ ਬੰਦਾ ਸਿੰਘ ਬਹਾਦਰ, ਇਹਨਾਂ ਨੂੰ ਤਿੰਨ ਮਹੀਨੇ ਕੈਦਖਾਨੇ ਦੇ ਵਿੱਚ ਰੱਖਿਆ ਗਿਆ। ਉਹਦਾ ਕਾਰਨ ਜਿਹੜਾ ਉਹ ਈਸਟ ਇੰਡੀਆ ਕੰਪਨੀ ਦੇ ਜਿਹੜੇ ਦੋਨੇ ਮੁਲਾਜ਼ਮ ਸਨ ਉਹਨਾਂ ਨੇ ਲਿਖਿਆ ਹੈ ਵੀ ਗੌਰਮੈਂਟ ਚਾਹੁੰਦੀ ਸੀ ਇਹ ਮੁਗਲੀਆ ਕਿ ਸਾਨੂੰ ਪਤਾ ਲੱਗੇ ਇਹਨਾਂ ਕੋਲ ਖਜ਼ਾਨਾ ਹੈ ਜਿਹੜਾ ਉਹ ਕਿੱਥੇ ਕਿੱਥੇ ਦੱਬਿਆ ਹੋਇਆ, ਕਿਹੜੇ ਕਿਹੜੇ ਬੰਦੇ ਇਹਨਾਂ ਦੀ ਸਹਾਇਤਾ ਕਰਦੇ ਸਨ। ਇਹਨਾਂ ਨੂੰ ਖੂਬ ਟੌਰਚਰ ਕੀਤਾ ਗਿਆ। ਅਖੀਰ ਉਹ ਦਿਨ ਆ ਗਿਆ ਜਿਹਦੇ ਫੈਸਲੇ ਦੀ ਘੜੀ ਪਹੁੰਚੀ, ਨੌ ਜੂਨ। ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਨਾਲ ਦੇ ਸਿੰਘਾਂ ਨੂੰ ਤਰਪੋਲੀਆ ਜੇਲ੍ਹ ਵਿੱਚੋਂ ਬਾਹਰ ਕੱਢ ਕੇ ਕੁਤਬ ਮੀਨਾਰ ਵੱਲ ਉਸੇ ਤਰ੍ਹਾਂ ਜਲੂਸ ਵਿੱਚ ਲੈ ਕੇ ਗਏ ਜਿਵੇਂ ਕਦੇ ਉਹ ਦਿੱਲੀ ਦੇ ਵਿੱਚ ਪ੍ਰਵੇਸ਼ ਕੀਤੇ ਸਨ। ਉਹੀਓ ਪੋਸ਼ਾਕਾਂ ਉਹਨਾਂ ਦੇ ਪਵਾਈਆਂ, ਉਹਨਾਂ ਦਾ ਮੌਜੂ ਉਡਾਇਆ ਗਿਆ ਜੇ। ਤੇ ਉੱਥੇ ਜਿੱਥੇ ਕੁਤਬੁੱਦੀਨ ਬਖਤਿਆਰ ਕਾਕੀ ਹੁਣਾਂ ਦਾ ਰੋਜ਼ਾ ਸ਼ਰੀਫ ਹੈ, ਇਹ ਕੁਤਬੁੱਦੀਨ ਬਖਤਿਆਰ ਕਾਕੀ ਸਾਹਿਬ ਬਾਬਾ ਫਰੀਦ ਸ਼ੱਕਰਗੰਜ ਦੇ ਮੁਰਸ਼ਿਦ ਸਨ ਜੀ। ਉਹਨਾਂ ਤੋਂ ਬਾਬਾ ਫਰੀਦ ਨੂੰ ਗੱਦੀ ਮਿਲੀ ਤੇ ਅੱਗੇ ਬਾਬੇ ਫਰੀਦ ਤੋਂ ਨਿਜ਼ਾਮੁਦੀਨ ਔਲੀਆ ਸਾਹਿਬ ਨੂੰ ਮਿਲੀ ਸੀ। ਉਹਨਾਂ ਦਾ ਰੋਜ਼ਾ ਸ਼ਰੀਫ ਉੱਥੇ ਨੇੜੇ ਹੀ ਪੈਂਦਾ ਹੈ, ਉੱਥੇ ਦਰਵਾਜ਼ਾ ਪੈਂਦਾ ਸੀਗਾ ਜੀ। ਉੱਥੇ ਫਿਰ ਅਗਲੀ ਕਾਰਵਾਈ ਸ਼ੁਰੂ ਹੁੰਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਆਖਿਆ ਜਾਂਦਾ ਹੈ ਇਸਲਾਮ ਜਾਂ ਮੌਤ ਚੋਂ ਇੱਕ ਚੀਜ਼ ਨੂੰ ਕਬੂਲ ਕਰ। ਬਾਬਾ ਬੰਦਾ ਸਿੰਘ ਬਹਾਦਰ ਆਪਣੇ ਧਰਮ ਦੇ ਉੱਤੇ ਅਡਿੱਗ ਰਹਿੰਦੇ ਆ ਤੇ ਉਹਨੇ ਆਖਿਆ ਮੌਤ ਕਬੂਲ ਹੈ, ਮੈਂ ਸਿੱਖੀ ਨਹੀਂ ਜੇ ਛੱਡ ਸਕਦਾ। ਉਹਨੂੰ ਆਖਿਆ ਗਿਆ ਆਪਣੇ ਬੱਚੇ ਨੂੰ ਹੱਥੀਂ ਕਤਲ ਕਰ। ਕਿਹੜਾ ਪੇ ਹੈ ਜਿਹੜਾ ਹੱਥੀਂ ਆਪਣੇ ਬੱਚੇ ਨੂੰ ਕਤਲ ਕਰੇ? ਅਖੀਰ ਜਲਾਦ ਨੇ ਲੰਮਾ ਛੁਰਾ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਦੇ ਸਾਹਮਣੇ ਉਹਦੇ ਬੱਚੇ ਨੂੰ ਸ਼ਹੀਦ ਕੀਤਾ, ਟੋਟੇ ਟੋਟੇ ਕਰ ਦਿੱਤੇ। ਉਹਦਾ ਧੜਕਦਾ ਹੋਇਆ ਦਿਲ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਤੁੰਨ ਦਿੱਤਾ ਗਿਆ। ਇਹ ਹੈ ਗੁਰੂ ਦੀ ਕਰਾਮਾਤ। ਕੋਈ ਵੇਲਾ ਉਹ ਸੀ ਜਦੋਂ ਰਾਜਪੂਤਾਂ ਦਾ ਇਹ ਪੁੱਤਰ ਜਦੋਂ ਹਿਰਨੀ ਦੇ ਬੱਚੇ ਨੇ ਤੜਫ ਕੇ ਮਰਦੇ ਦੇਖੇ ਨਾ, ਤੇ ਹੱਥੋਂ ਹਥਿਆਰ ਛੁੱਟ ਗਏ ਸਨ, ਆਪਣਾ ਧਰਮ ਛੁੱਟ ਗਿਆ ਸੀ। ਤੇ ਅੱਜ ਉਹ ਵੇਲਾ ਹੈ ਜਦੋਂ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਸਜਿਆ, ਏਡੀ ਕਿਰਪਾ ਹੋਈ ਹੈ, ਅੱਜ ਇਹਦੇ ਪੁੱਤਰ ਦਾ ਕਲੇਜਾ ਇਹਦੇ ਮੂੰਹ 'ਚ ਤੁੰਨ ਦਿੱਤਾ ਗਿਆ, ਪਰ ਅੱਜ ਇਹਦਾ ਧਰਮ ਨਹੀਂ ਜੇ ਛੁੱਟ ਰਿਹਾ। ਅੱਜ ਇਹ ਆਪਣੇ ਧਰਮ ਤੋਂ ਡੋਲ ਨਹੀਂ ਜੇ ਰਿਹਾਗਾ, ਅਡਿੱਗਤਾ ਦੇ ਨਾਲ ਖਲੋਤਾ ਹੋਇਆ ਹੈ। ਜਦੋਂ ਕੋਈ ਪੇਸ਼ ਨਾ ਗਈ, ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਸਭ ਤੋਂ ਪਹਿਲਾਂ ਖੱਬੀ ਅੱਖ ਕੱਢੀ ਗਈ, ਫਿਰ ਸੱਜੀ ਅੱਖ ਕੱਢੀ ਗਈ, ਫਿਰ ਖੱਬਾ ਪੈਰ ਕੱਟਿਆ ਗਿਆ, ਉਸ ਤੋਂ ਬਾਅਦ ਦੋਨੇ ਹੱਥ ਕੱਟ ਦਿੱਤੇ ਗਏ। ਫਿਰ ਤੇ ਗਰਮ ਸਲਾਖਾਂ ਲੈ ਕੇ, ਜੰਬੂਰ ਲੈ ਕੇ, ਮਾਸ ਜਿਹੜਾ ਪਿੰਡੇ ਦੇ ਨਾਲੋਂ ਸੀ ਨਾ, ਚੂੰਡ ਚੂੰਡ ਕੇ ਪੁੱਟਿਆ ਗਿਆ, ਕੀਮਾ ਕੀਮਾ ਬਾਬਾ ਬੰਦਾ ਸਿੰਘ ਬਹਾਦਰ ਦੇ ਸਰੀਰ ਦਾ ਕਰ ਦਿੱਤਾ ਗਿਆ। ਤੇ ਗੁਰੂ ਕਾ ਮਰਜੀਵੜਾ ਸਿੱਖ ਹੱਸ ਕੇ ਸ਼ਹਾਦਤ ਦਿੰਦਾ ਹੈ ਜੇ, ਅਕਾਲ ਪੁਰਖ ਦੇ ਭਾਣੇ ਦੇ ਅੰਦਰ ਰਹਿੰਦਿਆਂ ਹੋਇਆਂ, ਆਪਣੇ ਧਰਮ ਤੇ ਅਡਿੱਗ ਖਲੋਤਿਆਂ ਹੋਇਆਂ ਜੀ। ਇੱਥੇ ਗੱਲ ਹੋਰ ਸਾਂਝੀ ਕਰਾਂ, ਬਾਦਸ਼ਾਹ ਨੇ ਆਖਿਆ ਵੀ ਮੈਂ ਸੁਣਿਆ ਤੁਹਾਡੇ 'ਚ ਕੋਈ ਬਾਜ ਸਿੰਘ ਨਾਂ ਦਾ ਬੜਾ ਬਹਾਦਰ ਬੰਦਾ ਹੈਗਾ। ਤੇ ਕਹਿੰਦੇ ਬਾਜ ਸਿੰਘ ਅੱਗੇ ਆ ਗਏ ਤੇ ਕਹਿਣ ਲੱਗੇ, ਤੂੰ ਹੈ ਉਹ? ਭਾਈ ਬਾਜ ਸਿੰਘ ਕਹਿਣ ਲੱਗੇ ਵੀ ਹਾਂ, ਮੈਂ ਹੀ ਹਾਂ ਜਿਹਦਾ ਨਾਮ ਤੂੰ ਸੁਣਿਆ। ਕਹਿਣ ਲੱਗੇ ਵੀ ਕਿੱਡਾ ਕੁ ਬਹਾਦਰ ਹੈਗਾ ਤੂੰ? ਬਾਜ ਸਿੰਘ ਹੋਣੀ ਕਹਿਣ ਲੱਗੇ ਵੀ ਬਹਾਦਰੀ ਦੇਖਣੀ ਹੈ ਤੇ ਫਿਰ ਆ ਜਿਹੜੇ ਗਹਿਣੇ ਪਾਏ ਆ ਇਹ ਤੇ ਉਤਾਰ ਨਾ ਤੂੰ। ਤੇ ਉਸੇ ਵਕਤ ਜਦੋਂ ਜੰਜੀਰਾਂ ਖੋਲ੍ਹਣ ਦਾ ਹੁਕਮ ਹੋਇਆ ਤੇ ਭਾਈ ਬਾਜ ਸਿੰਘ ਹੁਣਾਂ ਨੇ ਇੰਨੀ ਫੁਰਤੀ ਦੇ ਨਾਲ ਵਾਰ ਕੀਤੇ ਕਿ ਦੋ ਤਿੰਨ ਜਿਹੜੇ ਮੁਲਾਜ਼ਮ ਸਨ ਉਹ ਤੇ ਥਾਈਂ ਝਟਕਾ ਦਿੱਤੇ, ਤੇ ਜਿਸ ਵਕਤ ਉਹ ਵੱਡੇ ਅਫਸਰ ਵੱਲ ਔਲੇ ਤੇ ਉਹਨਾਂ ਦੇ ਉੱਤੇ ਇੱਕੋ ਦਮ ਸਿਪਾਹੀ ਟੁੱਟ ਕੇ ਪੈ ਗਏ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸੋ ਇਹ ਗੁਰੂ ਕੇ ਸਿੱਖ ਦਿੱਲੀ ਦੀ ਧਰਤੀ ਦੇ ਉੱਤੇ ਅੱਜ ਦੇ ਦਿਨ ਸ਼ਹੀਦ ਹੁੰਦੇ ਨੇ, ਆਪਣੇ ਧਰਮ ਦੇ ਉੱਤੇ ਅਡਿੱਗ ਰਹਿੰਦਿਆਂ ਹੋਇਆਂ। ਸਾਨੂੰ ਇਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਜਦੋਂ ਕਈ ਵਾਰੀ ਵੱਡਿਆਂ ਪਾਸੋਂ ਕੁਝ ਮੰਗਣਾ ਹੋਵੇ ਨਾ, ਤੇ ਆਪਣੀ ਪਹੁੰਚ ਸਥਾਪਿਤ ਨਾ ਹੁੰਦੀ ਹੋਵੇ ਤੇ ਵਿੱਚ ਸਿਫਾਰਿਸ਼ ਪਾ ਲਈ ਜਾਂਦੀ ਹੈ। ਬਿਲਕੁਲ ਇਸੇ ਤਰ੍ਹਾਂ ਗੁਰੂ ਸਾਡਾ ਵੱਡਾ ਹੈ ਜੀ, ਅਕਾਲ ਪੁਰਖ ਵੱਡਾ ਹੈ, ਉਹਦੇ ਪਾਸੋਂ ਮੰਗਣੀ ਹੈ ਸਿੱਖੀ ਦੀ ਦਾਤ, ਸਾਡੀ ਏਡੀ ਪਹੁੰਚ ਨਹੀਂ। ਪਰ ਜਦੋਂ ਇਹਨਾਂ ਸ਼ਹੀਦਾਂ ਦਾ ਵਾਸਤਾ ਦਿਆਂਗੇ ਨਾ ਕਿ ਮਹਾਰਾਜ ਵਾਸਤਾ ਹੀ ਇਹਨਾਂ ਸ਼ਹੀਦਾਂ ਦਾ, ਸਾਡੀ ਝੋਲੀ ਦੇ ਅੰਦਰ ਵੀ ਸਿੱਖੀ ਪਾ ਦੇ, ਤੇ ਚੇਤੇ ਰੱਖਣਾ ਗੁਰੂ ਜ਼ਰੂਰ ਸੁਣੇਗਾ। ਉਹਨਾਂ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।